ਲਓ ਜੀ, morning very very good. Ride ਕਰਤੀ ਹੈ ਸਟਾਰਟ ਆਪਾਂ ਅੱਜ ਤੋਂ। ਵੱਜ ਗਏ ਆ ਸਵੇਰ ਦੇ ਸਵਾ ਕੁ ਛੇ ਤਕਰੀਬਨ। ਚੱਲਦੇ ਆ ਯੋਗਰਾਜ ਨੂੰ ਲੈ ਕੇ ਹੁਣ। ਸਵੇਰ ਵਾਲੀ ਰਾਈਡ ਦਾ ਵੀ ਵੱਖਰਾ ਹੀ ਆਨੰਦ ਆ। ਸਾਰੇ ਪਾਸੇ ਸ਼ਾਂਤੀ ਸ਼ਾਂਤੀ, ਠੰਡਾ ਮੌਸਮ, ਮੱਖੀ ਮੱਛਰ ਹੈ ਨਹੀਂ ਕੋਈ ਇਸ ਵੇਲੇ। ਘੋੜਾ ਵੀ ਸੌਖਾ, ਆਪ ਵੀ ਸੌਖੇ। ਕਿਉਂ ਜੋਗਰਾਜ? ਸ਼ਾਮ ਨੂੰ ਹਲੇ ਗਰਮੀ ਹੋ ਜਾਂਦੀ ਹੈ ਥੋੜੀ, ਇੱਕ ਮੱਛਰ ਬਹੁਤ ਆ ਸ਼ਾਮ ਨੂੰ, ਢੇਲਾ ਜਿਹਾ ਹੋ ਜਾਂਦਾ। ਇਹ ਮਾਰਨਿੰਗ ਰਾਈਡ ਦਾ ਨਜ਼ਾਰਾ ਹੀ ਵੱਖਰਾ। ਤਕਰੀਬਨ ਕਿਲੋ ਕੁ ਮੀਟਰ ਆ ਗਏ ਆ ਘਰੋਂ। ਫਸਟ ਰਾਈਡ ਆ। ਤਕਰੀਬਨ ਤਕਰੀਬਨ ਅੱਠ ਦਸ ਕਿਲੋਮੀਟਰ ਬਣ ਜਾਣੀ ਆ। ਚਾਰ ਜਾਂ ਚਾਰ ਪੰਜ ਕਿਲੋਮੀਟਰ ਜਾਣ ਜਾਣ ਬਣਨਾ ਤੇ ਓਨਾ ਹੀ ਵਾਪਸੀ ਤੇ। ਹੌਲੀ ਹੌਲੀ ਕਦਮੀ ਕਦਮੀ ਚੱਲਦੇ ਆ ਅੱਜ। ਦੋ ਚਾਰ ਦਿਨ ਆਈਂ ਕਰਕੇ ਰਾਈਡ ਤੇ ਫਿਰ ਕਰਾਉਨੇ ਮਿਹਨਤ ਸ਼ੁਰੂ ਇਹਦੀ। ਫੁੜਕੜੇ ਹੀ ਮਾਰਦਾ ਤੁਰਿਆ ਜਾਂਦਾ, ਫੁੜਕੜੇ ਅੱਜ ਤਾਂ। ਹਾਂ ਜੋਗਰਾਜ, ਆ ਵੀ ਆਨੰਦ ਵੱਖਰਾ ਹੀ ਆ। ਘੋੜੇ ਦੇ ਪੌੜਾਂ ਦੀ ਚਾਲ, ਆਵਾਜ਼, ਚੜ੍ਹਦਾ ਸੂਰਜ, ਇਹ ਵੀ ਕਿਸੇ ਆਨੰਦ ਤੋਂ ਘੱਟ ਨਹੀਂ ਗਾ। ਕਿਉਂ ਜੀ, ਆਹ ਦੱਸੋ, ਇਹਦੇ ਨਾਲ ਦਾ ਆਨੰਦ ਹੈ ਕਿਤੇ? ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਰੌਲਾ ਰੱਪਾ ਨਹੀਂ। ਕਿਉਂ ਜੋਗਰਾਜ? ਸੁੰਨ ਸਰਾਂ, ਹਰੇ ਬਾਈ ਹਰੇ ਬਾਈ ਚਾਰੇ ਪਾਸੇ, ਜਿੱਧਰ ਨੂੰ ਨਿਗਾਹ ਮਾਰੋ, ਠੰਡਾ ਮੌਸਮ। ਕਿਉਂ ਜੋਗਰਾਜ? ਜੋਗਰਾਜ ਵੀ ਅੱਜ ਫੁੜਕੜਾ ਹੀ ਮਾਰਦਾ ਤੁਰਿਆ ਜਾਂਦਾ ਐਨ ਪੂਰਾ, ਕਹਿੰਦਾ ਛੱਡਦੇ ਛੱਡਦੇ ਕਰਦਾ ਹਰ ਕੱਚੇ ਰਾਹ ਤੇ ਤਾਂ। ਉਹ ਕੁਛ ਨਹੀਂ ਕਹਿੰਦਾ, ਸਫੈਦਾ ਵਾ, ਡਰਦਾ ਕਾਹਤੋਂ ਆ? ਅੱਗੇ ਤਾਂ ਡਰਦਾ ਨਹੀਂ ਸੀ, ਹੁਣ ਕੀ ਹੋ ਗਿਆ ਤੈਨੂੰ? ਹੈਂ? ਗਰਮੀਆਂ ਤੋਂ ਬਾਅਦ ਫਸਟ ਰਾਈਡ ਆ ਤੇ ਸਫੈਦਿਆਂ ਤੋਂ ਡਰਨ ਲੱਗ ਗਿਆ ਜੋਗਰਾਜ। ਹਾਂ ਓਏ, ਕੀ ਕਹਿੰਦੇ ਆ ਤੈਨੂੰ ਇਹ? ਜੋਗਰਾਜ, ਚੱਲ ਬੇਟਾ, ਦਿਖਾ ਦੇ ਦੋ ਪੈਰ। ਚੱਲ ਪੁੱਤ ਓਏ, ਚੱਲ ਬੱਚਾ। ਹਟ। ਆ ਹਟ ਜਾ ਕਮਲੇ।
ਬਸ ਬੇਟਾ ਬਸ। ਲਓ ਜੀ, ਇੱਥੋਂ ਹੁਣ ਆਪਾਂ ਕਰਤੀਆਂ ਵਾਪਸੀਆਂ ਘਰ ਨੂੰ। ਤਕਰੀਬਨ ਚਾਰ ਸਾਢੇ ਚਾਰ ਕਿਲੋਮੀਟਰ ਬਣਨੇ ਆ ਇੱਥੇ ਤਾਈਂ, ਤੇ ਇੰਨਾ ਹੀ ਹੁਣ ਘਰ ਨੂੰ ਜਾਣ ਲਈ ਉਹੀ ਅੱਠ ਨੌ ਕਿਲੋਮੀਟਰ ਰਾਈਡ ਹੋ ਜਾਣੀ ਆ। ਆਹ ਰਾਹ ਤਾਂ ਸਾਡਾ ਬਹੁਤ ਸੋਹਣਾ ਵਾ ਜਾਨਵਰਾਂ ਲਈ। ਆਹ ਰਾਹ ਸਾਡਾ ਤਕਰੀਬਨ ਇਹ ਜਿਹਾ ਹੀ ਆ, ਕੱਚਾ ਰਾਹ, ਢਾਈ ਤਿੰਨ ਕਿਲੋਮੀਟਰ ਦਾ, ਤੇ ਉਹ ਵੀ ਸਾਫ਼। ਤੇ ਹੁਣ ਤਾਂ ਤਕਰੀਬਨ ਪਿੰਡਾਂ 'ਚ ਬਹੁਤ ਘੱਟ ਰਹਿ ਗਏ ਕੱਚੇ ਪਹੇ ਜਿਹੜੇ, ਤੇ ਤਾਂਹੀਓ ਜ਼ਿਆਦਾਤਰ ਯੋਗਰਾਜ ਨੂੰ ਇੱਧਰ ਹੀ ਲਿਆਈਦਾ ਆਪਾਂ। ਨਾ ਕੋਈ ਟ੍ਰੈਫਿਕ ਹੁੰਦਾ, ਨਾ ਗੱਡੀ ਭੇਡਾ, ਟਰੈਕਟਰ ਟਰਾਲੀ ਬਹੁਤ ਘੱਟ ਆ ਹਜੇ, ਤੇ ਤਾਂ ਕਰਕੇ ਯੋਗਰਾਜ ਵੀ ਸੌਖਾ ਰਹਿੰਦਾ ਵਾ, ਕਿਉਂਕਿ ਕਈ ਵਾਰੀ ਟ੍ਰੈਫਿਕ ਵਾਲੇ ਰਾਹ 'ਤੇ ਜਾਨਵਰ ਡਰ ਜੇ, ਆਪ ਸੱਟ ਫੇਟ ਖਾ ਜੇ, ਨਾਲੇ ਮਾਰੇ। ਉਹ ਖੁਸ਼ ਰਹਿ, ਐ ਫੁੜਕੜਾ ਹੀ ਮਾਰੀ ਜਾਂਦਾ। ਇਹ ਤਾਂ ਕੱਢਿਆ ਬਹੁਤ ਦਿਨਾਂ ਬਾਅਦ ਕਰਕੇ ਨਾ ਖੁਸ਼ ਆ ਪੂਰਾ, ਹਨਾ ਜੋਗਰਾਜ? ਓ ਜੋਗੂ, ਹਾਂ ਕਿਆ ਆਨੰਦ ਆ ਦੇਖੋ, ਸੂਰਜ ਦੇਵਤਾ ਜੀ ਵੀ ਆ ਗਏ ਆ। ਲਓ ਜੀ, ਹੋ ਗਈਆਂ ਵਾਪਸੀਆਂ, ਨਹਿਰ ਤੇ ਪਹੁੰਚ ਗਏ ਆ ਵਾਪਸ ਆਉਂਦੇ ਆਉਂਦੇ। ਕਿਉਂ ਜੋਗਰਾਜ? ਲਓ ਜੀ, ਪਹੁੰਚ ਗਏ ਆ ਘਰੇ। ਚੱਲ ਪੁੱਤ ਗਾਂਹ ਚੱਲ ਗਾਂਹ। ਉੱਤਰ ਕੇ ਹੁਣ ਘੋੜੇ ਦਾ ਕਢਾਉਂਦੇ ਗੇੜਾ, ਹੌਲੀ ਹੌਲੀ ਗਰਮੀ ਸੁਕਾ ਕੇ ਕਰਦੇ ਆ ਠੰਡਾ, ਫਿਰ ਲਟਾ ਲਟੂ ਕੇ ਪਾਣੀ ਪੂਣੀ ਪਿਆ ਕੇ ਤੇ ਬੰਨ੍ਹਦੇ ਆ ਦਾਣੇ ਤੇ। ਇਹਦਾ ਗੇੜਾ ਦਵਾ ਕੇ ਆ ਗਏ ਤੇ ਹੁਣ ਆ ਗਿਆ ਸੰਤ ਪਹਿਲਵਾਨ ਸਾਡੇ ਕੋਲੇ। ਹੁਣ ਸ਼ੁਰੂ ਕਰਾਂਗੇ ਐਕਸਰਸਾਈਜ਼। ਸੰਤ ਦੀ ਤਿਆਰੀ ਬਹੁਤ ਆ ਡੌਲਿਆਂ ਤੇ। ਸੰਤ ਜੀ ਕੈਸੇ ਹੈ?
ਚੜ੍ਹਦੀ ਕਲਾ ਚ।
ਹੁਣ ਸੰਤ ਨਾਲ ਬਲੌਗ ਬਣਾਇਆ ਕਰਨੇ, ਬਲੌਗ ਘੱਟ ਚੱਲਦੇ ਆ। ਸੰਤ ਕਹਿੰਦਾ ਮੇਰੇ ਨਾਲ ਬਣਾ, ਰਾਸ਼ੀ ਰਲਦੀ ਆ ਆਪਣੀ।
ਆ ਬਲੌਗਾਂ ਦੀ ਗਰਦ ਕੱਢ ਦਿਆਂਗੇ, ਬਲੌਗ ਬਲੌਗਾਂ ਨੂੰ ਥੱਕਣ ਲਾ ਦਿਆਂਗੇ।
ਹੈ ਕਿਉਂ ਸੰਤ? ਤੇ ਹੁਣ ਲਾਉਣ ਲੱਗੇ ਆ ਮਿਹਨਤ, ਤੇ ਮਿਹਨਤ ਕਰਦੇ ਆ ਸ਼ੁਰੂ ਥੋੜੀ ਜੀ, ਤੇ ਫੇਰ ਕਰਦੇ ਆ ਤੁਹਾਡੇ ਨਾਲ ਗੱਲ ਨਾਲ ਦੀ ਨਾਲ, ਨਾਲ ਲਾਉਨੇ ਐਕਸਰਸਾਈਜ਼।
ਨਾ, ਓਕੇ ਜੀ।